झरने से मधुर संगीत सुनाई ना देता, झरने से मधुर संगीत सुनाई ना देता, अगर राहों में उसके पत्थर ना होते। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅਜਿਹੀ ਜਗ੍ਹਾ 'ਤੇ ਜਿੱਥੇ 100 ਬੰਦਾ ਜਾਂਦਾ, ਸਿਰਫ 20 ਬੰਦਿਆਂ ਨੂੰ ਹੀ ਉਹ ਝਰਨਾ ਦਿਸਦਾ। ਝਰਨਾ ਵੀ ਐਡਾ ਵੱਡਾ ਕਿ ਕਹਿ ਲਓ ਵੀ ਇੱਕ ਨਹਿਰ ਦੇ ਬਰਾਬਰ ਪਾਣੀ ਉਹਦੇ 'ਚੋਂ ਨਿਕਲਦਾ, ਜਿਵੇਂ ਕਿ ਤੁਸੀਂ ਪਹਿਲਾਂ ਦੇਖਿਆ। ਇਹ ਅਜਿਹਾ ਕੀ ਕਾਰਨ ਆ ਕਿ ਉਸੇ ਰਸਤੇ ਤੋਂ ਬੰਦਾ ਲੰਘਦਾ ਵੀ ਆ ਅਤੇ ਉਹਨੂੰ ਝਰਨਾ ਨਹੀਂ ਦਿਖਦਾ ਅਤੇ ਕਹਿੰਦੇ ਝਰਨਾ ਗਾਇਬ ਹੋ ਜਾਂਦਾ। ਇਹ ਗੱਲਾਂ ਸੁਣ ਕੇ ਅਸੀਂ ਵੀ ਸੋਚਿਆ ਵੀ ਚਲੋ ਚੱਲੀਏ ਅੱਜ ਦੇਖ ਕੇ ਆਈਏ ਵੀ ਅਜਿਹਾ ਕਿਹੜਾ ਝਰਨਾ ਜਿਹੜਾ ਕੁਝ ਕੁ ਬੰਦਿਆਂ ਨੂੰ ਦਿਸਦਾ, ਕੁਝ ਕੁ ਨੂੰ ਨਹੀਂ ਦਿਸਦਾ, ਵੀ ਅਜਿਹਾ ਕਿਹੜਾ ਰਾਜ ਆ ਉਸ ਝਰਨੇ ਦੇ ਵਿੱਚ ਕਿ ਕਈਆਂ ਨੂੰ ਦਿਸਦਾ ਜਾਂ ਨਹੀਂ ਦਿਸਦਾ। ਇਸ ਕਰਕੇ ਆਪਾਂ ਸਫ਼ਰ ਕਰਕੇ ਅੱਜ ਪਹੁੰਚ ਰਹੇ ਹਾਂ ਕੁੱਲੂ ਜ਼ਿਲ੍ਹੇ ਦੀ ਸੈਂਜ ਵੈਲੀ, ਯਾਨੀ ਕਿ ਤੀਰਥਨ ਘਾਟੀ ਕਹਿੰਦੇ ਆ ਇਹਨੂੰ। ਅਤੇ ਸੈਂਜ ਪਿੰਡ ਆ ਇੱਕ ਬਹੁਤ ਸੋਹਣਾ, ਅਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣਾ। ਇਹ ਜਿਹੜੀ ਜਗ੍ਹਾ ਇਹ ਝਰਨਿਆਂ ਦੀ ਜਗ੍ਹਾ ਵਾ, ਥਾਂ ਥਾਂ ਝਰਨੇ ਵਹਿੰਦੇ ਆ ਅਤੇ ਪਰ ਸੜਕ ਵੀ ਵਿੱਚੋਂ ਖੋਰ ਪੈ ਜਾਂਦਾ ਸੜਕ ਨੂੰ, ਜਾਣੀ ਕਿ ਕਹਿ ਲਓ ਵੀ ਜੇ ਸੜਕ ਦੇ ਕਿਨਾਰੇ ਜਾਈਏ ਤਾਂ ਪਤਾ ਨਹੀਂ ਵੀ ਕਿੱਥੋਂ ਟੁੱਟੀ ਨਿਕਲ ਜੇ ਸੜਕ ਜਾਂ ਕਿੱਥੋਂ ਦਬ ਜੇ। ਮੈਂ ਬਹੁਤ ਇੱਦਾਂ ਦੇ ਪਾੜ ਦੇਖੇ ਆ ਰਸਤੇ ਦੇ ਵਿੱਚ ਜਿੱਥੇ ਸੜਕ ਦਬੀ ਹੋਈ ਆ। ਆਪਾਂ ਚੱਲਦੇ ਹਾਂ ਉਸ ਝਰਨੇ ਵੱਲ ਨੂੰ। ਕੀ ਕਹਾਣੀ ਆ, ਦੇਖੋ ਇੱਥੇ ਵੀ ਪਾਣੀ ਬਹੁਤ ਆ, ਵੀ ਕੀ ਕਹਾਣੀ ਆ ਵੀ ਅੱਧਿਆਂ ਬੰਦਿਆਂ ਨੂੰ ਝਰਨਾ ਦਿਸਦਾ, ਅੱਧਿਆਂ ਨੂੰ ਨਹੀਂ ਦਿਸਦਾ। ਕਈ ਲੋਕ ਕਹਿੰਦੇ ਆ ਵੀ ਜਿਨ੍ਹਾਂ ਦਾ ਮਨ ਸਾਫ਼ ਆ ਉਹਨਾਂ ਨੂੰ ਝਰਨਾ ਦਿਸਦਾ, ਜਿਨ੍ਹਾਂ ਦਾ ਮਨ ਨਹੀਂ ਸਾਫ਼ ਉਹਨਾਂ ਨੂੰ ਦਿਸਦਾ ਨਹੀਂ। ਜਿਵੇਂ ਆਪਣੇ ਵੀ ਕਈ ਵਾਰੀ ਕਹਿੰਦੇ ਹੁੰਦੇ ਆ ਵੀ ਫਲਾਨੀ ਚੀਜ਼ ਜਾਂ ਕੋਈ ਅਜਿਹੀ ਧਾਰਮਿਕ ਸ਼ਖਸੀਅਤ ਜਾਂ ਕੋਈ ਜਗਦੀ ਜੋਤ ਉਹਨਾਂ ਬੰਦਿਆਂ ਨੂੰ ਹੀ ਦਿਸਦੀ ਆ ਜਿਨ੍ਹਾਂ ਦਾ ਮਨ ਸਾਫ਼ ਆ। ਪਰ ਅੱਜ ਕੱਲ੍ਹ ਸਾਇੰਸ ਦਾ ਯੁੱਗ ਆ ਅਤੇ ਇਸ ਨੂੰ ਪਰਖਣ ਵਾਸਤੇ ਆਪਾਂ ਤੁਰ ਪਏ ਹਾਂ। ਬਿਲਕੁਲ ਥੱਲੇ ਹੈਗਾ ਜੀ ਦਰਿਆ ਵਹਿ ਰਿਹਾ ਅਤੇ ਜਿਹੜੀ ਸਾਈਡ ਦੇ ਉੱਤੇ ਆ ਇਹ ਸੈਂਜ ਵੈਲੀ ਆ। ਲੋਕ ਇੱਥੇ ਵੀ ਬਹੁਤ ਘੁੰਮਣ ਆਉਂਦੇ ਆ। ਪੂਰੀ ਜਿਹੜੀ ਇਹ ਜਗ੍ਹਾ ਸਾਰੀ ਨੂੰ ਕਹਿੰਦੇ ਆ ਤੀਰਥਨ ਘਾਟੀ ਅਤੇ ਸੈਂਜ ਵੈਲੀ ਆ। ਇੱਥੇ ਬਹੁਤ ਸੋਹਣੇ ਆ ਅੰਦਰੋਂ ਕਹਿ ਲਓ ਵੀ ਗਰਾਊਂਡ ਵੀ ਆ ਇੱਥੇ ਇੱਕ ਬਹੁਤ ਵੱਡਾ। ਮੈਂ ਇੱਕ ਜ਼ੂਮ ਕਰਕੇ ਦੇਖਦਾ, ਕੋਸ਼ਿਸ਼ ਕਰਦਾ ਇੱਥੇ ਕਾਰ ਰੋਕ ਕੇ ਅਤੇ ਜ਼ੂਮ ਕਰਕੇ ਕੋਈ ਫੋਟੋ ਖਿੱਚਦਾ ਅਤੇ ਫਿਰ ਆਪਾਂ ਦੇਖਦੇ ਹਾਂ ਵੀ ਇਹ ਕਿਹੜੀ ਵੈਲੀ ਆ, ਕਿੱਦਾਂ ਦੀ ਲੱਗਦੀ ਹੈ ਤੁਹਾਨੂੰ ਦਿਖਾਉਣ ਵਾਸਤੇ।
ਬਹੁਤ ਸੋਹਣਾ ਮੌਸਮ ਆ, ਬਹੁਤ ਸੋਹਣਾ ਕਹਿ ਲਓ ਵੀ ਇੱਕ ਸਿੱਲਾ ਜਿਹਾ ਮੌਸਮ ਆ, ਠੰਡਾ ਠੰਡਾ। ਜੇ ਛਾਵੇਂ ਚਲੇ ਜਾਈਏ ਤਾਂ ਠੰਡ ਲੱਗਦੀ ਹੈ, ਜੇ ਗਰਮੀ ਬਾਹਰ ਖੜ੍ਹ ਜਾਈਏ, ਧੁੱਪੇ ਆ ਜਾਈਏ ਤਾਂ ਥੋੜ੍ਹੀ ਜਿਹੀ ਧੁੱਪ ਲੱਗਦੀ ਆ। ਇਹ ਸਾਹਮਣੇ ਸਹਿੰਜ ਵੈਲੀ ਆ ਅਤੇ ਉੱਥੇ ਬਹੁਤ ਸੋਹਣੇ ਘਰ ਬਣੇ ਆ। ਇਹ ਦੂਰ ਆ ਗਏ ਸੀ ਆਪਾਂ, ਇਸ ਕਰਕੇ ਜਿਹੜੀ ਆ ਉਹ ਗਰਾਊਂਡ ਦੀ ਡਾਇਰੈਕਸ਼ਨ ਆ ਉਹ ਦੂਸਰੇ ਪਾਸੇ ਰਹਿ ਗਈ। ਅਤੇ ਆਪਾਂ ਚੱਲੀਏ ਇਹ ਪੁਲ ਨੂੰ ਕ੍ਰੋਸ ਕਰਕੇ ਸਿੱਧਾ ਝਰਨੇ ਵੱਲ। ਅਤੇ ਹੁਣ ਆਪਾਂ ਪਹੁੰਚ ਗਏ ਝਰਨੇ ਦੇ ਇੱਕ ਉੱਪਰਲੇ ਪਹਾੜ ਦੇ ਉੱਤੇ। ਹੁਣ ਆਪਾਂ ਦੇਖਦੇ ਹਾਂ ਵੀ ਇਹ ਝਰਨਾ ਐਡਾ ਵੱਡਾ ਝਰਨਾ ਵਾ, ਨਾ ਹੀ ਇਹਨਾਂ ਪਹਾੜਾਂ ਦੇ ਉੱਤੇ ਬਰਫ਼ ਪਈ ਹੋਈ ਆ, ਨਾ ਹੀ ਇਹਦੇ ਆਲੇ ਦੁਆਲੇ ਕੋਈ ਹੋਰ ਪਹਾੜ ਹੈਗਾ ਜਾਂ ਝੀਲ ਕੋਈ ਜਾਂ ਕੋਈ ਇੱਦਾਂ ਦੀ ਚੀਜ਼ ਵੀ ਜਿਹਦਾ ਪਾਣੀ ਇਹਦੇ ਵਿੱਚ ਆਉਂਦਾ ਹੋਵੇ। ਇਹਦੀ ਅੱਜ ਪੂਰੀ ਤਹਿਕੀਕਾਤ ਕਰਾਂਗੇ। ਅਸੀਂ ਇਹ ਵੀ ਸੋਚਿਆ ਸੀਗਾ ਵੀ ਚਾਹੇ ਇੱਥੇ ਇੱਕ ਦਿਨ ਰਹਿਣਾ ਨਾ ਪਵੇ, ਵੀ ਇਹ ਝਰਨਾ ਜ਼ਰੂਰ ਚੱਲਦਾ ਦੇਖ ਕੇ ਜਾਣਾ, ਜੇ ਬੰਦ ਹੋਇਆ ਤਾਂ ਜਾਂ ਨਹੀਂ ਦਿਸਿਆ ਤਾਂ ਵੀ ਦੇਖ ਕੇ ਜਾਣਾ। ਮਨ ਬਣਾ ਕੇ ਆਏ ਸੀ, ਸਪੈਸ਼ਲ ਆਏ ਸੀ। ਇਹ ਕੁਦਰਤੀ ਝਰਨਾ ਚੱਲ ਰਿਹਾ, ਇਹਦੇ ਕੋਲ ਦੀ ਆਪਾਂ ਡਰਾਈਵ ਕਰਕੇ ਜਾ ਰਹੇ ਹਾਂ। ਤੁਸੀਂ ਪਹਿਲਾਂ ਝਰਨੇ ਦੇ ਸੀਨ ਦੇਖੋ, ਫਿਰ ਆਪਾਂ ਇਹਦੀ ਖੋਜ ਕਰਦੇ ਹਾਂ। ਇੱਥੇ ਦੇ ਲੋਕਲ ਲੋਕਾਂ ਨੂੰ ਪੁੱਛਦੇ ਹਾਂ ਵੀ ਇਹ ਲੋਕਾਂ ਨੂੰ ਦਿਸਦਾ ਕਾਹਤੋਂ ਨਹੀਂ। ਇੱਥੇ ਤੱਕ ਪਾਣੀ ਆਉਂਦਾ। ਉੱਤੇ ਕੀ ਹੋਊਗਾ ਯਾਰ?
ਉਹ ਪਾਈਪ ਵੀ ਪਾਈ ਹੋਈ ਆ ਉੱਤੇ।
ਜਦੋਂ ਝਰਨੇ ਕੋਲੇ ਉੱਪਰ ਖੜ੍ਹੇ ਸੀ ਤਾਂ ਸਾਨੂੰ ਇੱਕ ਥੱਲੇ ਪੁਲ ਦਿਸਿਆ। ਫਿਰ ਪੁਲ 'ਤੇ ਜਾਣ ਵਾਸਤੇ ਰਸਤਾ ਅਸੀਂ ਬੜਾ ਲੱਭਿਆ, ਪਰ ਕੋਈ ਸਾਨੂੰ ਸਹੀ ਰਸਤਾ ਹੀ ਨਹੀਂ ਲੱਭਿਆ। ਜਿਹੜਾ ਸਭ ਤੋਂ ਸੌਖਾ ਰਸਤਾ ਸੀ ਅਤੇ ਆਪਾਂ ਉਹ ਉਤਰਨ ਲੱਗੇ ਹਾਂ। ਇਹ ਸੌਖਾ ਵੀ ਇੰਨਾ ਕਿ 5 ਕੁ ਫੁੱਟ ਥੱਲੇ ਪਹਿਲਾਂ ਥੱਲੇ ਨੂੰ ਉਤਰਨਾ ਪੈਣਾ, ਫਿਰ ਅੱਗੇ ਜਾ ਕੇ 5 ਕੁ ਫੁੱਟ ਥੱਲੇ ਉਤਰਨਾ ਪੈਣਾ। ਅਤੇ ਵੈਸੇ ਹੀ ਮਨ ਸੀਗਾ ਵੀ ਰਿਸਕ ਤਾਂ ਚੱਲ ਲੈ ਰਹੇ ਹਾਂ, ਪਰ ਇੰਨਾ ਵੀ ਕੋਈ ਖਾਸ ਰਿਸਕ ਨਹੀਂ ਸੀਗਾ ਵੀ ਇਹ ਨਹੀਂ ਸੀਗਾ ਵੀ ਜਾ ਕੇ ਦਰਿਆ 'ਚ ਡਿੱਗ ਪਾਂਗੇ। ਅਤੇ ਅੱਗੇ ਜਾ ਕੇ ਜਿਹੜਾ ਆਹ ਪੁਲ ਆ, ਪੁਲ ਚੜ੍ਹ ਕੇ ਆਪਾਂ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਝਰਨੇ ਦੇ ਕੋਲੇ ਚਲੇ ਜਾਈਏ। ਬਸ ਥੋੜ੍ਹਾ ਜਿਹਾ ਬਚਾ ਕੇ ਆਇਓ। ਅਤੇ ਆਪਾਂ ਚੱਲੇ ਹਾਂ ਪੁਲ ਵੱਲ ਨੂੰ। ਅਤੇ ਇੱਧਰ ਨੂੰ ਪੁਲ 'ਤੇ ਜਾਣ ਨੂੰ ਵੀ ਆਹੀ ਰਸਤਾ ਜਿਹਦੇ ਵਿੱਚੋਂ ਦੀ ਆਪਾਂ ਲੰਘ ਕੇ ਆਏ ਹਾਂ, ਇਹੀ ਇੱਕ ਸੌਖਾ ਰਾਹ ਵਾ। ਅਤੇ ਜਿਉਂ ਹੀ ਪੁਲ ਕ੍ਰੋਸ ਕੀਤਾ, ਇੱਥੇ ਸਾਨੂੰ ਇੱਕ ਅਫਸਰ ਅਤੇ ਉਹਦੇ ਨਾਲ 3-4 ਅਸਿਸਟੈਂਟ ਉਹ ਸਾਨੂੰ ਮਿਲੇ ਅਤੇ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਨੂੰ ਕਿਹਾ ਕਿ ਸਾਡਾ ਚਿਹਰਾ ਨਾ ਦਿਖਾਇਓ, ਪਰ ਉਹਨਾਂ ਨੇ ਦੱਸਿਆ ਕਿ ਇਸ ਡੈਮ ਦੇ ਵਿੱਚ ਪਾਣੀ ਜਿਹੜਾ ਵਾ, ਬਹੁਤ ਛੋਟੀ ਝੀਲ ਆ ਇਹ, ਪਾਣੀ ਜਿਹੜਾ ਹੈਗਾ ਉਹ ਛੇਤੀ ਭਰ ਜਾਂਦਾ। ਫਿਰ ਉੱਪਰ ਇੱਕ ਪਾਈਪ ਆ ਜਿਹੜਾ ਦੂਸਰੇ ਪਹਾੜਾਂ ਤੋਂ ਦੂਰੋਂ ਲਿਆਂਦਾ ਗਿਆ 10-12 ਕਿਲੋਮੀਟਰ ਤੋਂ, ਵੀ ਉਸ ਪਾਈਪ ਨੂੰ ਅਸੀਂ ਖੋਲ੍ਹ ਦਿੰਦੇ ਹਾਂ ਅਤੇ ਉਸ ਵਕਤ ਲਾਈਟ ਜਿਹੜੀ ਆ ਚਲੀ ਜਾਂਦੀ ਆ ਇਸ ਏਰੀਏ ਦੇ ਵਿੱਚ। ਅਤੇ ਜਿਉਂ ਹੀ ਅਸੀਂ ਇਹਨੂੰ ਫਿਰ ਲੌਕ ਕਰ ਦਿੰਦੇ ਹਾਂ ਅਤੇ ਫਿਰ ਲਾਈਟ ਆ ਜਾਂਦੀ ਆ ਇਸ ਏਰੀਏ ਦੇ ਵਿੱਚ। ਅਤੇ ਇਹ ਵੀ ਦੇਖ ਲਓ ਵੀ ਜਿੱਥੇ ਕਿਤੇ ਇਹ ਉੱਥੇ ਸਾਨੂੰ ਅੰਦਰ ਲੈ ਗਏ ਅਤੇ ਉੱਥੇ ਇੱਦਾਂ ਦੇ ਪਾਈਪ ਪਏ ਸੀ। ਉਹਨਾਂ ਨੇ ਦੱਸਿਆ ਕਿ ਇਹ ਜਿਹੇ ਪਾਈਪਾਂ ਦੇ ਨਾਲ ਇਹ ਜਿਹੜੀ ਆ ਅਸੀਂ ਪਾਣੀ ਚਾਲੂ ਕਰ ਦਿੰਦੇ ਹਾਂ, ਬੰਦ ਕਰ ਦਿੰਦੇ ਹਾਂ। ਇਹ ਲੋਕਾਂ ਦਾ ਜਿਹੜਾ ਭੁਲੇਖਾ ਸੀ ਵੀ ਝਰਨਾ ਗਾਇਬ ਹੋ ਜਾਂਦਾ ਜਾਂ ਝਰਨਾ ਅੱਧਿਆਂ ਨੂੰ ਦਿਸਦਾ ਨਹੀਂ, ਅੱਜ ਆਪਾਂ ਉਹਦੀ ਪੂਰੀ ਖੋਜ ਕਰ ਲਈ ਕਿ ਇਹ ਜਿਹੜਾ ਪਾਣੀ ਆ ਹਾਈਡਰੋ ਪ੍ਰੋਜੈਕਟ ਵਾਲੇ ਬੰਦ ਕਰ ਦਿੰਦੇ ਆ, ਕਦੇ ਚਲਾ ਦਿੰਦੇ ਆ, ਪਰ ਹੈਗਾ ਇਹ ਨੈਚੁਰਲ ਪਾਣੀ।
ਸਾਇੰਸ ਦੇ ਯੁੱਗ ਦੇ ਵਿੱਚ ਜਿਹੜੀਆਂ ਵੀ ਇਹ ਮਿੱਥਾਂ ਨੇ ਜਾਂ ਇਹ ਦੰਦ ਕਥਾਵਾਂ ਬਣੀਆਂ ਨੇ ਵੀ ਪਾਣੀ ਦਿਸਦਾ ਜਾਂ ਨਹੀਂ ਦਿਸਦਾ, ਆਪਾਂ ਉਸ ਬਾਰੇ ਜੇ ਖੋਜ ਕਰਾਂਗੇ ਤਾਂ ਉਹਦੀ ਅਸਲੀਅਤ ਪਤਾ ਲੱਗ ਜੂ। ਜੇ ਤੁਸੀਂ ਹਜੇ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਕਰੋ। ਅਤੇ ਹੁਣ ਚੱਲੀਏ ਆਪਾਂ ਅਗਲੇ ਸਫ਼ਰ। ਹੁਣ ਆਪਾਂ ਰਵਾਂਗੇ ਕਿਸੇ ਇੱਕ ਖਾਸ ਉੱਚੇ ਪਿੰਡ ਦੇ ਵਿੱਚ। ਮਿਲਦੇ ਹਾਂ ਉਸ ਬਲੌਗ।